ਸਤਿ ਸ਼੍ਰੀ ਅਕਾਲ ਜੀ। ਵੇਖੋ ਮਾਂ ਜੀ, ਤੁਸੀਂ ਪੰਦਰਾਂ ਸਾਲ ਤੋਂ ਬੈੱਡ 'ਤੇ ਹੋ ਤੇ ਮੈਂ ਤੁਹਾਡੀ ਲਗਾਤਾਰ ਸੇਵਾ ਕਰ ਰਹੀ ਹਾਂ। ਮੈਂ ਤੁਹਾਨੂੰ ਕਦੀ ਕੁਝ ਨਹੀਂ ਕਿਹਾ, ਪਰ ਹੁਣ ਜਦੋਂ ਗੱਲ ਬਟਵਾਰੇ 'ਤੇ ਆ ਗਈ ਆ ਤਾਂ ਤੁਸੀਂ ਦੋ ਸ਼ਰਤਾਂ ਰੱਖੀਆਂ ਆ, ਇੱਕ ਅਸ਼ੀਰਵਾਦ ਤੇ ਇੱਕ ਪੂਰੀ ਜਾਇਦਾਦ। ਤਾਂ ਅਸ਼ੀਰਵਾਦ ਤਾਂ ਮੈਂ ਤੁਹਾਡਾ ਪੰਦਰਾਂ ਸਾਲਾਂ ਤੋਂ ਲੈ ਹੀ ਰਹੀ ਹਾਂ, ਹੁਣ ਮੈਨੂੰ ਜਾਇਦਾਦ ਚਾਹੀਦੀ ਆ। ਪਹਿਲਾਂ ਹੀ ਦੱਸ ਦਿੰਨੀ ਆ, ਮੈਂ ਬਹੁਤ ਸੇਵਾ ਕੀਤੀ ਆ ਮੈਂ ਤੁਹਾਡੀ, ਤੇ ਤੁਸੀਂ ਇਹ ਕਿਹੋ ਜਿਹਾ ਬਟਵਾਰਾ ਕੀਤਾ ਆ? ਇਹੋ ਜਿਹਾ ਬਟਵਾਰਾ ਭਲਾ ਕੌਣ ਕਰਦਾ ਆ? ਅਸ਼ੀਰਵਾਦ ਤੇ ਜਾਇਦਾਦ। ਅਸ਼ੀਰਵਾਦ ਖਾਣ ਨੂੰ ਥੋੜ੍ਹੀ ਨਾ ਦਿੰਦਾ ਆ ਇਨਸਾਨ ਨੂੰ। ਜੀਣ ਲਈ ਰੋਟੀ, ਕੱਪੜਾ, ਮਕਾਨ ਤੇ ਪੈਸੇ ਦੀ ਲੋੜ ਹੁੰਦੀ ਆ। ਬਸ ਅਸ਼ੀਰਵਾਦ ਦੇ ਸਹਾਰੇ ਕੋਈ ਨਹੀਂ ਜਿਉਂਦਾ। ਬਹੂ, ਵੱਡਿਆਂ ਦੇ ਅਸ਼ੀਰਵਾਦ ਵਿੱਚ ਬਹੁਤ ਤਾਕਤ ਹੁੰਦੀ ਆ, ਉਹਨੂੰ ਹਲਕੇ ਵਿੱਚ ਨਾ ਲੈ। ਮਾਂ ਜੀ, ਖਾਣ ਨੂੰ ਦੋ ਵਕਤ ਦੀ ਰੋਟੀ ਵੀ ਤਾਂ ਚਾਹੀਦੀ ਆ, ਤੇ ਤੁਸੀਂ ਤਾਂ ਅਜੀਬ ਜਿਹਾ ਹੀ ਬਟਵਾਰਾ ਕਰਕੇ ਬੈਠੇ ਹੋ। ਅਸ਼ੀਰਵਾਦ, ਜਾਇਦਾਦ, ਇਹ ਕੀ ਹੁੰਦਾ ਆ? ਤੇ ਵੈਸੇ ਵੀ ਤੁਹਾਡੀ ਮਰਜ਼ੀ, ਤੁਹਾਡੀ ਜਾਇਦਾਦ ਆ, ਪਰ ਮੈਂ ਤਾਂ ਦੱਸ ਦਿੱਤਾ ਆ, ਸੇਵਾ ਕੀਤੀ ਆ ਬਹੁਤ, ਇਸ ਲਈ ਮੈਨੂੰ ਇਹ ਜਾਇਦਾਦ ਚਾਹੀਦੀ ਆ। ਹੁਣ ਬਚਿਆ ਦੂਜਾ ਭਾਗ ਅਸ਼ੀਰਵਾਦ, ਉਹ ਤੁਸੀਂ ਆਪਣੇ ਛੋਟੇ ਮੁੰਡੇ ਨੂੰ ਦੇ ਦਿਓ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਮੈਨੂੰ ਤਾਂ ਬਸ ਪ੍ਰਾਪਰਟੀ ਚਾਹੀਦੀ ਆ ਤਾਂ ਚਾਹੀਦੀ ਆ। ਇੰਨੇ ਸਾਲਾਂ ਦੀ ਸੇਵਾ ਦਾ ਕੋਈ ਤਾਂ ਫਲ ਮਿਲਣਾ ਚਾਹੀਦਾ ਆ। ਕਿਰਨ ਦੀ ਸੱਸ ਨੇ ਕਿਰਨ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬਹੂ, ਬਸ ਤੂੰ ਸਾਰਿਆਂ ਦੇ ਸਾਹਮਣੇ ਅਸ਼ੀਰਵਾਦ ਹੀ ਲੈ ਲਵੀਂ, ਪਰ ਕਿਰਨ ਬਿਲਕੁਲ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਤੇ ਅਗਲੇ ਦਿਨ ਪਿੰਡ ਦੇ ਸਰਪੰਚ ਤੇ ਘੱਟ ਤੋਂ ਘੱਟ ਦਸ ਪੰਦਰਾਂ ਲੋਕਾਂ ਦੇ ਸਾਹਮਣੇ ਕਿਰਨ ਚਿੱਲਾ ਚਿੱਲਾ ਕੇ ਕਹਿ ਰਹੀ ਸੀ, ਤੇ ਉੱਥੇ ਹੀ ਕਿਰਨ ਦੀ ਦਰਾਣੀ ਰੂਹੀ ਤੇ ਉਹਦਾ ਪਤੀ ਕਰਨ ਚੁੱਪਚਾਪ ਖੜੇ ਸੀ, ਕਿਉਂਕਿ ਉਹਨਾਂ ਦੀ ਉਸ ਘਰ ਵਿੱਚ ਕੋਈ ਵੀ ਔਕਾਤ ਨਹੀਂ ਸੀ। ਨਾ ਕਦੀ ਕਿਰਨ ਦੀ ਸੱਸ ਨੇ ਉਹਨਾਂ ਨੂੰ ਕਿਸੇ ਜ਼ਿੰਮੇਵਾਰੀ ਦੇ ਲਾਇਕ ਸਮਝਿਆ ਸੀ ਤੇ ਨਾ ਹੀ ਕਿਰਨ ਦੇ ਸਹੁਰੇ ਨੇ। ਇੱਕ ਪਾਸੇ ਤਾਂ ਕਰਨ ਤੇ ਰੂਹੀ ਦੋਵੇਂ ਹੀ ਘਰ ਵਿੱਚ ਨਲਾਇਕ ਘੋਸ਼ਿਤ ਹੋ ਹੀ ਚੁੱਕੇ ਸੀ, ਕਿਉਂਕਿ ਕਰਨ ਸ਼ੁਰੂ ਤੋਂ ਹੀ ਪੜ੍ਹਾਈ ਵਿੱਚ ਠੀਕ ਨਹੀਂ ਸੀ, ਜਿਹਦੇ ਚੱਲਦੇ ਉਹਨੂੰ ਕੋਈ ਨੌਕਰੀ ਨਹੀਂ ਮਿਲੀ ਸੀ। ਮੁਸ਼ਕਲ ਨਾਲ ਦਸ ਪੰਦਰਾਂ ਹਜ਼ਾਰ ਦੀ ਨੌਕਰੀ ਕਰਦਾ ਸੀ, ਜਿਹਦੇ ਨਾਲ ਉਹ ਆਪਣੇ ਤੇ ਆਪਣੀ ਪਤਨੀ ਦੇ ਖਰਚੇ ਹੀ ਕੱਢ ਲਵੇ, ਇਹੀ ਬਹੁਤ ਵੱਡੀ ਗੱਲ ਸੀ। ਤੇ ਉੱਥੇ ਹੀ ਵੱਡਾ ਮੁੰਡਾ ਵਿਜੇ ਚੰਗੀ ਭਲੀ ਤਨਖਾਹ ਲਿਆਉਂਦਾ ਸੀ। ਇਸ ਲਈ ਵਿਜੇ ਦਾ ਤੇ ਉਹਦੀ ਪਤਨੀ ਕਿਰਨ ਦਾ ਮਾਣ ਸਨਮਾਨ ਉਹਦੇ ਸਹੁਰੇ ਤੇ ਸੱਸ ਦੀਆਂ ਨਜ਼ਰਾਂ ਵਿੱਚ ਕੁਝ ਜ਼ਿਆਦਾ ਹੀ ਸੀ। ਇੱਕ ਪਾਸੇ ਕਹਿ ਸਕਦੇ ਹਾਂ ਕਿ ਕਿਰਨ ਤੇ ਵਿਜੇ ਮਾਂ ਦੇ ਮਨਪਸੰਦ ਬਹੂ ਤੇ ਬੇਟਾ ਸੀ। ਪੰਦਰਾਂ ਸਾਲ ਪਹਿਲਾਂ ਕਿਰਨ ਦੀ ਸੱਸ ਬਿਮਾਰ ਰਹਿਣ ਲੱਗ ਪਈ ਸੀ, ਤਾਂ ਕਿਰਨ ਨੂੰ ਇਹੀ ਚੰਗਾ ਮੌਕਾ ਮਿਲਿਆ ਤੇ ਉਹ ਮਿੱਠਾ ਮਿੱਠਾ ਬੋਲ ਕੇ ਆਪਣੀਆਂ ਜ਼ਰੂਰਤਾਂ ਦਾ ਸਾਰਾ ਸਮਾਨ ਸੱਸ ਦੇ ਜ਼ਰੀਏ ਆਪਣੇ ਸਹੁਰੇ ਕੋਲੋਂ ਮੰਗਵਾਉਂਦੀ ਰਹਿੰਦੀ ਤੇ ਖੁਦ ਦੇ ਪਤੀ ਦਾ ਸਾਰਾ ਪੈਸਾ ਬਚਾ ਕੇ ਰੱਖਦੀ। ਇੱਥੋਂ ਤੱਕ ਕਿ ਉਹ ਕਦੀ ਰੂਹੀ ਨੂੰ ਆਪਣੀ ਸੱਸ ਦੇ ਕੋਲ ਭਟਕਣ ਨਾ ਦਿੰਦੀ। ਉਹਨੂੰ ਡਰ ਸੀ ਕਿ ਕਿਤੇ ਰੂਹੀ ਵੀ ਆਪਣੀ ਜ਼ਰੂਰਤ ਦੀਆਂ ਚੀਜ਼ਾਂ ਮਾਂ ਜੀ ਕੋਲੋਂ ਨਾ ਮੰਗਵਾਉਣ ਲੱਗੇ। ਬਸ ਇਸੇ ਚੱਕਰ ਵਿੱਚ ਉਹ ਸਾਏ ਦੇ ਵਾਂਗ ਆਪਣੀ ਸੱਸ ਦੇ ਨਾਲ ਲੱਗੀ ਰਹਿੰਦੀ। ਕਿਰਨ ਦੀ ਸੱਸ ਨੂੰ ਵੀ ਲੱਗਦਾ ਕਿ ਸੱਚਮੁੱਚ ਛੋਟਾ ਬੇਟਾ ਕਰਨ ਨਲਾਇਕ ਹੀ ਨਿਕਲਿਆ ਆ ਤੇ ਬਹੂ ਉਸ ਤੋਂ ਵੀ ਜ਼ਿਆਦਾ ਗਈ ਗੁਜ਼ਰੀ ਆ। ਇਹ ਸੋਚ ਕੇ ਮਾਂ ਦੀ ਨਫ਼ਰਤ ਦਿਨ ਬਾ ਦਿਨ ਰੂਹੀ ਤੇ ਕਰਨ ਦੇ ਲਈ ਵੱਧਦੀ ਹੀ ਗਈ। ਹੌਲੀ-ਹੌਲੀ ਦਿਨ ਗੁਜ਼ਰਦੇ ਗਏ। ਇੱਕ ਦਿਨ ਮਾਂ ਨੇ ਆਪਣੇ ਪਤੀ ਨਾਲ ਕੋਈ ਗੱਲ ਕੀਤੀ ਤੇ ਫਿਰ ਕਿਰਨ ਨੂੰ ਬੋਲੀ, ਬਹੂ, ਹੁਣ ਸਾਡਾ ਕੋਈ ਭਰੋਸਾ ਤਾਂ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਭ ਕੁਝ ਤੁਹਾਡੇ ਨਾਂ ਕਰਕੇ ਵਿਹਲੇ ਹੋ ਜਾਈਏ। ਆਖਿਰ ਕਦੋਂ ਤੱਕ ਇਹਨਾਂ ਜ਼ਿੰਮੇਵਾਰੀਆਂ ਵਿੱਚ ਫਸੇ ਰਹਾਂਗੇ? ਹਾਂ ਹਾਂ ਮਾਂ ਜੀ, ਬਈ ਬਿਲਕੁਲ ਸਹੀ ਸੋਚਿਆ ਤੁਸੀਂ। ਫਿਰ ਕਿਵੇਂ ਬਟਵਾਰਾ ਕਰਨਾ ਆ ਉਹ ਤੁਸੀਂ ਵੇਖੋ। ਮੈਂ ਤੁਹਾਡੀ ਬਹੁਤ ਸੇਵਾ ਕੀਤੀ ਆ, ਇਸ ਲਈ ਜੋ ਵੀ ਕਰਨਾ ਹੋਵੇ ਸੋਚ ਸਮਝ ਕੇ ਕਰਿਓ। ਹਾਂ ਬਹੂ, ਸਾਡੇ ਬਟਵਾਰੇ ਦੇ ਦੋ ਹੀ ਪੱਲੇ ਹੋਣਗੇ ਤੇ ਦੋਵੇਂ ਪੱਲਿਆਂ ਵਿੱਚ ਕਿਸੇ ਇੱਕ ਪੱਲੇ ਨੂੰ ਚੁਣਨ ਦਾ ਪਹਿਲਾ ਅਧਿਕਾਰ ਤੇਰਾ ਹੀ ਹੋਵੇਗਾ। ਇੰਨਾ ਸੁਣ ਕੇ ਕਿਰਨ ਖੁਸ਼ ਹੋ ਗਈ। ਹੁਣ ਉਹਨੂੰ ਲੱਗਣ ਲੱਗਾ ਕਿ ਉਹ ਜੋ ਚਾਹੂਗੀ ਲੈ ਸਕਦੀ ਆ। ਅਗਲੇ ਦਿਨ ਸਰਪੰਚ ਨੂੰ ਸੱਦਿਆ ਗਿਆ, ਪਿੰਡ ਵਿੱਚੋਂ ਹੋਰ ਵੀ ਕਈ ਲੋਕਾਂ ਨੂੰ ਸੱਦਿਆ ਗਿਆ ਤੇ ਉੱਥੇ ਹੀ ਕਿਰਨ ਦਾ ਸਹੁਰਾ ਤੇ ਸੱਸ ਆਪਣੇ ਦੋਵੇਂ ਪੱਲਿਆਂ ਨੂੰ ਰੱਖਦੇ ਹੋਏ ਉਹਨਾਂ ਨੂੰ ਦੱਸਿਆ। ਇੱਕ ਪੱਲੇ ਵਿੱਚ ਉਹਨਾਂ ਦੀ ਪੂਰੀ ਜਾਇਦਾਦ, ਘਰ, ਜ਼ਮੀਨ, ਖੇਤ ਸਭ ਕੁਝ ਸੀ ਤੇ ਦੂਜੇ ਪੱਲੇ ਵਿੱਚ ਉਹਨਾਂ ਦਾ ਆਸ਼ੀਰਵਾਦ ਸੀ। ਅਜੀਬ ਜਿਹਾ ਬਟਵਾਰਾ ਵੇਖ ਕੇ ਪਿੰਡ ਦੇ ਲੋਕ ਵੀ ਹੈਰਾਨ ਸੀ। ਸਰਪੰਚ ਨੇ ਕਿਹਾ ਕਿ ਭਾਈ, ਇਹ ਕਿਹੋ ਜਿਹਾ ਬਟਵਾਰਾ ਕਰ ਰਹੇ ਹੋ ਤੁਸੀਂ? ਤੇਰੇ ਦੋ ਮੁੰਡੇ ਆ, ਦੋਵਾਂ ਨੂੰ ਬਰਾਬਰ ਦਾ ਹਿੱਸਾ ਦੇ। ਹਾਂ ਸਰਪੰਚ ਸਾਹਿਬ, ਤੁਸੀਂ ਸਹੀ ਕਹਿ ਰਹੇ ਹੋ, ਪਰ ਮੈਂ ਬਹੁਤ ਸੋਚ ਸਮਝ ਕੇ ਬਟਵਾਰਾ ਕੀਤਾ ਆ। ਮੈਂ ਤੁਹਾਨੂੰ ਵਿਸ਼ਵਾਸ ਦਿਲਾਉਂਦਾ ਆ, ਕਿਸੇ ਦੇ ਨਾਲ ਬੇਇਨਸਾਫੀ ਨਹੀਂ ਹੋਵੇਗੀ। ਹੁਣ ਕਿਰਨ ਦੇ ਸਹੁਰੇ ਤੇ ਸੱਸ ਦੇ ਆਹਮਣੇ ਸਾਹਮਣੇ ਰੂਹੀ, ਕਰਨ ਤੇ ਦੂਜੇ ਪਾਸੇ ਵਿਜੇ ਤੇ ਕਿਰਨ ਖੜੇ ਸੀ। ਕਿਰਨ ਦੀ ਸੱਸ ਰੂਹੀ ਵੱਲ ਵੇਖ ਕੇ ਮੁਸਕਰਾਈ ਤੇ ਬੋਲੀ, ਅਸੀਂ ਬਟਵਾਰੇ ਦੇ ਦੋ ਪੱਲੇ ਰੱਖੇ ਆ। ਇੱਕ ਪੱਲੇ ਵਿੱਚ ਮੇਰਾ ਆਸ਼ੀਰਵਾਦ ਆ ਤੇ ਦੂਜੇ ਪੱਲੇ ਵਿੱਚ ਮੇਰੀ ਪੂਰੀ ਜਾਇਦਾਦ ਆ, ਤਾਂ ਤੂੰ ਦੋਵਾਂ ਵਿੱਚੋਂ ਆਪਣਾ ਇੱਕ ਪੱਲੂ ਲੈ ਸਕਦੀ ਆ, ਪਰ ਉਸ ਤੋਂ ਪਹਿਲਾਂ ਵੱਡੀ ਬਹੂ ਨੇ ਮੇਰੀ ਬਹੁਤ ਸੇਵਾ ਕੀਤੀ ਆ ਤੇ ਉਹ ਇਸ ਘਰ ਦੀ ਵੱਡੀ ਆ, ਤਾਂ ਸਭ ਤੋਂ ਪਹਿਲਾਂ ਫੈਸਲਾ ਉਹਦਾ ਹੀ ਹੋਵੇਗਾ। ਤਾਂ ਕਿਰਨ ਖੁਸ਼ ਹੋ ਗਈ। ਇੰਨਾ ਸੁਣਦੇ ਹੀ ਬੜੀ ਹੀ ਮਾਸੂਮ ਜਿਹੀ ਬਣਦੀ ਹੋਈ ਪੰਚਾਇਤ ਦੇ ਸਾਹਮਣੇ, ਸੱਸ ਸਹੁਰੇ ਦੇ ਸਾਹਮਣੇ ਬੋਲੀ, ਮਾਂ ਜੀ, ਤੁਹਾਡਾ ਆਸ਼ੀਰਵਾਦ ਤਾਂ ਹਮੇਸ਼ਾ ਮੇਰੇ ਨਾਲ ਆ। ਪੰਦਰਾਂ ਸਾਲਾਂ ਤੋਂ ਮੈਂ ਤੁਹਾਡੀ ਸੇਵਾ ਕਰਦੀ ਆ ਰਹੀ ਹਾਂ। ਤੁਸੀਂ ਮੈਨੂੰ ਰੋਜ਼ ਆਸ਼ੀਰਵਾਦ ਦਿੰਦੇ ਹੋ। ਤੁਸੀਂ ਮਾਂ ਹੋ, ਤੁਹਾਡੇ ਦੋ ਬੇਟੇ ਆ। ਹੁਣ ਸਾਰਾ ਆਸ਼ੀਰਵਾਦ ਇਕੱਲੀ ਮੈਂ ਹੀ ਕਿਵੇਂ ਲੈ ਸਕਦੀ ਹਾਂ? ਇਸ ਲਈ ਬਚਿਆ ਹੋਇਆ ਆਸ਼ੀਰਵਾਦ ਤੁਸੀਂ ਆਪਣੇ ਛੋਟੇ ਮੁੰਡੇ ਨੂੰ ਦੇ ਦਿਓ, ਮੈਂ ਇਹ ਜਾਇਦਾਦ ਲੈ ਲੈਂਦੀ ਹਾਂ। ਕਿਰਨ ਦੇ ਮੂੰਹੋਂ ਇੰਨਾ ਸੁਣਦੇ ਹੀ ਉਹਦੀ ਸੱਸ ਦਾ ਚਿਹਰਾ ਉਤਰ ਜਾਂਦਾ ਆ। ਉਹ ਹੈਰਾਨ ਹੋ ਜਾਂਦੀ ਆ ਤੇ ਹੌਲੀ ਜਿਹੀ ਕਹਿੰਦੀ ਆ, ਬਹੂ, ਇੱਕ ਵਾਰ ਹੋਰ ਸੋਚ ਲੈ, ਇਹ ਫੈਸਲਾ ਤੇਰਾ ਸਹੀ ਨਹੀਂ ਆ। ਮੈਂ ਤਾਂ ਤੇਰੇ ਲਈ ਆਪਣਾ ਆਸ਼ੀਰਵਾਦ ਸੋਚ ਕੇ ਰੱਖਿਆ ਸੀ। ਕੀ ਮਾਂ ਜੀ, ਤੁਹਾਡਾ ਆਸ਼ੀਰਵਾਦ ਲੈ ਕੇ ਮੈਂ ਕੀ ਕਰੂੰਗੀ? ਪੰਦਰਾਂ ਸਾਲਾਂ ਤੋਂ ਤੁਹਾਡਾ ਆਸ਼ੀਰਵਾਦ ਹੀ ਤਾਂ ਲੈ ਰਹੀ ਆ। ਇੰਨੀ ਸੇਵਾ ਜੋ ਕੀਤੀ, ਉਹਦਾ ਵੀ ਤਾਂ ਕੁਝ ਮਿਲਣਾ ਚਾਹੀਦਾ ਆ। ਹੁਣ ਸਾਨੂੰ ਤਾਂ ਤੁਸੀਂ ਬਹੁਤ ਆਸ਼ੀਰਵਾਦ ਦੇ ਦਿੱਤਾ, ਹੁਣ ਬਚਿਆ ਹੋਇਆ ਆਸ਼ੀਰਵਾਦ ਆਪਣੇ ਛੋਟੇ ਮੁੰਡੇ ਤੇ ਬਹੂ ਨੂੰ ਦੇ ਦਿਓ। ਸਾਨੂੰ ਤਾਂ ਜਾਇਦਾਦ ਹੀ ਚਾਹੀਦੀ ਆ। ਤਾਂ ਕਿਰਨ ਦੀ ਸੱਸ ਨੇ ਕਿਰਨ ਨੂੰ ਬਹੁਤ ਇਸ਼ਾਰੇ ਕੀਤੇ, ਬਹੁਤ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਕਿਰਨ ਤੂੰ ਆਸ਼ੀਰਵਾਦ ਲੈ ਲੈ, ਪਰ ਕਿਰਨ ਦੇ ਕੰਨ ਤੇ ਜੂੰ ਨਾ ਸਰਕੀ। ਉਹਦੇ ਤੇ ਤਾਂ ਬਸ ਇੱਕ ਹੀ ਭੂਤ ਸਵਾਰ ਸੀ, ਬਸ ਉਹਨੇ ਇੱਕ ਹੀ ਰੱਟ ਲਾਈ ਹੋਈ ਸੀ ਕਿ ਉਹਨੂੰ ਪੂਰੀ ਜਾਇਦਾਦ ਚਾਹੀਦੀ ਆ।
ਅਸ਼ੀਰਵਾਦ ਉਹ ਆਪਣੇ ਛੋਟੇ ਮੁੰਡੇ ਤੇ ਬਹੂ ਨੂੰ ਦੇ ਦੇਵੇ। ਕਿਰਨ ਦੀ ਸੱਸ ਕਿਰਨ ਨੂੰ ਅਸ਼ੀਰਵਾਦ ਲੈਣ ਲਈ ਬਹੁਤ ਜ਼ੋਰ ਦਿੰਦੀ ਰਹੀ। ਉਦੋਂ ਹੀ ਸਾਹਮਣੇ ਬੈਠੀ ਰੂਹੀ ਤੇ ਕਰਨ ਜਾ ਕੇ ਕਹਿੰਦੇ ਆ, ਮਾਂ ਸਹੀ ਤਾਂ ਕਹਿ ਰਹੀ ਆ ਭਾਬੀ, ਰੱਬ ਦੀ ਕਿਰਪਾ ਨਾਲ ਚਾਹੇ ਥੋੜਾ ਹੀ ਕਮਾਉਂਦਾ ਆ ਮੈਂ, ਪਰ ਪਰਿਵਾਰ ਦਾ ਢਿੱਡ ਚੰਗੀ ਤਰ੍ਹਾਂ ਪਲ ਜਾਂਦਾ ਆ। ਕੋਸ਼ਿਸ਼ ਕਰੂੰਗਾ ਕੁਝ ਹੋਰ ਚੰਗਾ ਕਰਾਂ। ਤੁਸੀਂ ਤਾਂ ਪੂਰੀ ਜ਼ਿੰਦਗੀ ਵੱਡੇ ਭਰਾ ਤੇ ਭਾਬੀ ਦੇ ਹੋ ਕੇ ਰਹਿ ਗਏ ਸੀ, ਹੁਣ ਘੱਟ ਤੋਂ ਘੱਟ ਤੁਸੀਂ ਮੇਰੀ ਮਾਂ ਬਣ ਜਾਓ, ਸਾਨੂੰ ਆਪਣੇ ਨਾਲ ਰਹਿਣ ਦਾ ਸਮਾਂ ਦਿਓ, ਸਾਨੂੰ ਵੀ ਆਪਣਾ ਆਸ਼ੀਰਵਾਦ ਦੇ ਦਿਓ। ਮਾਂ ਜੀ, ਕਰਨ ਤੁਹਾਡਾ ਛੋਟਾ ਪੁੱਤ ਆ, ਕੁਝ ਸਮਾਂ ਤੁਸੀਂ ਉਹਦੇ ਨਾਲ ਬਿਤਾ ਲਓ। ਕਿਰਨ ਖੁਸ਼ ਹੁੰਦੇ ਹੋਏ ਬੋਲੀ। ਕਿਰਨ ਦੀ ਗੱਲ ਸੁਣ ਕੇ ਮਾਂ ਹੈਰਾਨੀ ਨਾਲ ਵਾਰ-ਵਾਰ ਕਿਰਨ ਦੇ ਸਹੁਰੇ ਵੱਲ ਵੇਖ ਰਹੀ ਸੀ। ਉਹਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ ਕਿ ਕਿਰਨ ਇਵੇਂ ਵੀ ਕੁਝ ਕਹਿ ਸਕਦੀ ਆ। ਉਦੋਂ ਹੀ ਰੂਹੀ ਅੱਗੇ ਆ ਕੇ ਬੋਲੀ, ਹਾਂ ਮਾਂ ਜੀ, ਵੈਸੇ ਛੋਟਾ ਮੁੰਡਾ ਤਾਂ ਸਭ ਤੋਂ ਪਿਆਰਾ ਹੁੰਦਾ ਆ ਨਾ, ਪਰ ਤੁਸੀਂ ਆਪਣੇ ਛੋਟੇ ਮੁੰਡੇ ਨੂੰ ਆਪਣੇ ਤੋਂ ਦੂਰ ਕਰ ਦਿੱਤਾ। ਘੱਟ ਤੋਂ ਘੱਟ ਹੁਣ ਤੁਸੀਂ ਆਪਣੇ ਪੁੱਤ ਦੇ ਨਾਲ ਵਕਤ ਬਿਤਾ ਲਓ, ਸਾਨੂੰ ਵੀ ਤੁਹਾਡਾ ਆਸ਼ੀਰਵਾਦ ਮਿਲ ਜਾਊਗਾ। ਮਾਂ ਜੀ, ਇਹ ਰੁਪਈਏ ਪੈਸੇ ਤਾਂ ਇੱਥੇ ਹੀ ਰਹਿ ਜਾਂਦੇ ਆ, ਪਰ ਮਾਂ ਪਿਓ ਦਾ ਆਸ਼ੀਰਵਾਦ ਮਰਨ ਤੋਂ ਬਾਅਦ ਉੱਤੇ ਤੱਕ ਜਾਂਦਾ ਆ। ਸਾਨੂੰ ਨਹੀਂ ਕਿਸੇ ਚੀਜ਼ ਦਾ ਲਾਲਚ, ਤੁਸੀਂ ਆਪਣੇ ਆਸ਼ੀਰਵਾਦ ਨਾਲ ਸਾਨੂੰ ਜੋ ਦੇਣਾ ਚਾਹੁੰਦੇ ਹੋ ਤੁਸੀਂ ਸਾਨੂੰ ਖੁਸ਼ੀ-ਖੁਸ਼ੀ ਦੇ ਦਵੋ। ਕਰਨ ਤੇ ਰੂਹੀ ਦੋਵੇਂ ਹੀ ਮਾਂ ਦੇ ਆਸ਼ੀਰਵਾਦ ਨੂੰ ਚੁਣ ਲੈਂਦੇ ਆ। ਹੁਣ ਕਿਰਨ ਖੁਸ਼ ਸੀ, ਉਹਨੂੰ ਉਹਦੀ ਮਨ ਚਾਹੀ ਚੀਜ਼ ਜੋ ਮਿਲ ਗਈ ਸੀ, ਪੂਰਾ ਘਰ, ਪੂਰੀ ਪ੍ਰਾਪਰਟੀ ਮਿਲ ਗਈ ਸੀ। ਰਾਮ ਲਾਲ ਜੀ, ਇਹ ਕਿਹੋ ਜਿਹਾ ਅਜੀਬ ਜਿਹਾ ਬਟਵਾਰਾ ਆ? ਇਹੋ ਜਿਹਾ ਬਟਵਾਰਾ ਤਾਂ ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਨਾ ਅਸੀਂ ਸੁਣਿਆ ਨਾ ਅਸੀਂ ਵੇਖਿਆ ਆ। ਇਵੇਂ ਕਿਵੇਂ ਤੁਸੀਂ ਕਰ ਸਕਦੇ ਹੋ? ਇੱਕ ਬੱਚੇ ਨੂੰ ਆਪਣੀ ਪੂਰੀ ਜਾਇਦਾਦ ਤੇ ਦੂਜੇ ਨੂੰ ਬਸ ਆਸ਼ੀਰਵਾਦ। ਸਰਪੰਚ ਦੀ ਗੱਲ ਸੁਣ ਕੇ ਹੌਲੀ ਜਿਹੀ ਰਾਮ ਲਾਲ ਜੀ ਮੁਸਕਰਾਏ। ਮਾਂ ਨੇ ਬੱਚਿਆਂ ਦਾ ਬਟਵਾਰਾ ਤਾਂ ਕਰ ਦਿੱਤਾ ਸੀ, ਪਰ ਉਹਨਾਂ ਦੇ ਚਿਹਰੇ ਤੇ ਦੁੱਖ ਤਕਲੀਫ ਸਾਫ਼ ਦਿਖਾਈ ਦੇ ਰਹੀ ਸੀ। ਸ਼ਾਇਦ ਉਹਨਾਂ ਨੂੰ ਕਿਰਨ ਤੇ ਵਿਜੇ ਕੋਲੋਂ ਇਹੋ ਜਿਹੀ ਉਮੀਦ ਨਹੀਂ ਸੀ ਕਿ ਉਹ ਦੋਵੇਂ ਉਹਨਾਂ ਨੂੰ ਛੱਡ ਸਕਦੇ ਆ। ਉਦੋਂ ਹੀ ਰਾਮ ਲਾਲ ਜੀ ਸਰਪੰਚ ਨੂੰ ਕਹਿੰਦੇ ਆ, ਸਰਪੰਚ ਸਾਹਿਬ, ਸਾਡਾ ਬਟਵਾਰਾ ਅਜੀਬ ਜ਼ਰੂਰ ਸੀ, ਪਰ ਕਿਸੇ ਦੇ ਨਾਲ ਬੇਇਨਸਾਫੀ ਨਹੀਂ ਹੋਈ। ਕਿਉਂ ਨਹੀਂ ਬੇਇਨਸਾਫੀ ਹੋਈ ਰਾਮ ਲਾਲ ਜੀ? ਇੱਕ ਪੁੱਤ ਨੂੰ ਤੁਸੀਂ ਆਪਣੀ ਸਾਰੀ ਜਾਇਦਾਦ ਦੇ ਦਿੱਤੀ ਤੇ ਦੂਜੇ ਨੂੰ ਖਾਲੀ ਹੱਥ ਰਹਿਣ ਦਿੱਤਾ। ਨਹੀਂ ਸਰਪੰਚ ਸਾਹਿਬ, ਮਾਂ ਪਿਓ ਦੇ ਆਸ਼ੀਰਵਾਦ ਵਿੱਚ ਇੰਨੀ ਤਾਕਤ ਤਾਂ ਹੁੰਦੀ ਆ ਕਿ ਉਹ ਆਪਣੇ ਬੱਚਿਆਂ ਨੂੰ ਕੁਝ ਬਣਾ ਸਕੇ, ਤੇ ਮੇਰਾ ਆਸ਼ੀਰਵਾਦ ਕੋਈ ਮੂੰਹੋਂ ਨਿਕਲਿਆ ਹੋਇਆ ਆਸ਼ੀਰਵਾਦ ਨਹੀਂ ਸੀ। ਮੇਰੇ ਆਸ਼ੀਰਵਾਦ ਵਿੱਚ ਉਹ ਸੀ ਜੋ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਦੱਸਿਆ ਸੀ। ਸਾਡਾ ਬੈਂਕ ਬੈਲੈਂਸ ਜੋ ਸ਼ਾਇਦ ਇਸ ਘਰ, ਇਸ ਜਾਇਦਾਦ ਤੋਂ ਦੁੱਗਣਾ ਆ, ਤੇ ਅਸੀਂ ਉਹ ਬੈਂਕ ਬੈਲੈਂਸ ਸੋਚਿਆ ਸੀ ਜਿਹੜਾ ਸਾਡੀ ਸੇਵਾ ਕਰੂਗਾ, ਜੋ ਸਾਨੂੰ ਬੁਢਾਪੇ ਤੱਕ ਸਾਂਭੂਗਾ, ਸਾਨੂੰ ਆਪਣੇ ਕੋਲ ਰੱਖੂਗਾ, ਅਸੀਂ ਉਹਨੂੰ ਹੀ ਦੇ ਦੇਵਾਂਗੇ। ਸਾਨੂੰ ਤਾਂ ਪੂਰੀ ਉਮੀਦ ਵੱਡੇ ਪੁੱਤ ਤੇ ਬਹੂ ਕੋਲੋਂ ਸੀ, ਇਸ ਲਈ ਬਿਨਾਂ ਦੱਸੇ ਅਸੀਂ ਇਹ ਸ਼ਰਤ ਰੱਖੀ, ਪਰ ਵੱਡੀ ਬਹੂ ਨੇ ਜਾਇਦਾਦ ਤੇ ਆਸ਼ੀਰਵਾਦ ਵਿੱਚੋਂ ਜਾਇਦਾਦ ਨੂੰ ਚੁਣ ਲਿਆ, ਮਤਲਬ ਉਹਨੂੰ ਸਾਡੇ ਨਾਲ ਕੋਈ ਵੀ ਲਗਾਵ ਨਹੀਂ ਸੀ। ਤੇ ਛੋਟੀ ਬਹੂ ਤੇ ਪੁੱਤ ਦੀ ਗੱਲ ਤੁਸੀਂ ਸੁਣੀ ਆ, ਜਿਹਦੇ ਕੋਲੋਂ ਸਾਨੂੰ ਕੋਈ ਉਮੀਦ ਨਹੀਂ ਸੀ ਉਹਨੇ ਤਾਂ ਸਾਨੂੰ ਛੱਡ ਦਿੱਤਾ, ਤੇ ਜਿਹਦੇ ਕੋਲੋਂ ਸਾਨੂੰ ਉਮੀਦ ਨਹੀਂ ਸੀ ਉਹਨੇ ਸਾਡਾ ਹੱਥ ਫੜਿਆ। ਬੇਇਨਸਾਫੀ ਕਿਸੇ ਦੇ ਨਾਲ ਨਹੀਂ ਹੋਈ ਸਰਪੰਚ ਸਾਹਿਬ, ਬਲਕਿ ਬੇਇਨਸਾਫੀ ਸਾਡੇ ਨਾਲ ਹੋਈ ਆ।
ਅਸੀਂ ਆਪਣੇ ਬੇਟੇ ਤੇ ਬਹੂ ਨੂੰ ਪਹਿਚਾਨਣ ਵਿੱਚ ਜਿਹੜੀ ਗਲਤੀ ਕੀਤੀ ਸੀ, ਸ਼ਾਇਦ ਇਸ ਬਟਵਾਰੇ ਨਾਲ ਉਹ ਗਲਤੀ ਸੁਧਰ ਗਈ। ਬੇਲਾਲਚ ਦੀ ਸੇਵਾ ਤੇ ਲਾਲਚ ਦੀ ਸੇਵਾ ਦੋਵੇਂ ਹੀ ਅੱਜ ਖੁੱਲ੍ਹ ਕੇ ਸਾਡੇ ਸਾਹਮਣੇ ਆ ਗਈਆਂ। ਅਸੀਂ ਤਾਂ ਵੱਡੀ ਬਹੂ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੇ ਸੀ, ਪਰ ਆਪਣਾ ਆਸ਼ੀਰਵਾਦ ਦੇ ਕੇ, ਪਰ ਇਹ ਤਾਂ ਸਾਡੇ ਲਈ ਹੀ ਸਰਪ੍ਰਾਈਜ਼ ਹੋ ਗਿਆ ਕਿ ਅਸੀਂ ਆਪਣੇ ਬੈਂਕ ਬੈਲੈਂਸ ਦੇ ਬਾਰੇ ਵੱਡੀ ਬਹੂ ਨੂੰ ਦੱਸਿਆ ਨਹੀਂ, ਨਹੀਂ ਤਾਂ ਹੁਣ ਤੱਕ ਤਾਂ ਇਹ ਸਾਰੇ ਪੈਸੇ ਮਿੱਠਾ ਮਿੱਠਾ ਬੋਲ ਕੇ ਗਾਇਬ ਕਰ ਚੁੱਕੀ ਹੁੰਦੀ। ਇੰਨਾ ਸੁਣਦੇ ਹੀ ਕਿਰਨ ਹੱਕੀ ਬੱਕੀ ਜਿਹੀ ਖੜੀ ਰਹਿ ਗਈ। ਮਤਲਬ ਮਾਂ ਜੀ ਪਾਪਾ ਜੀ ਨੇ ਚੰਗਾ ਖਾਸਾ ਬੈਂਕ ਬੈਲੈਂਸ ਜੋੜ ਕੇ ਰੱਖਿਆ ਸੀ, ਜਿਹਦੀ ਕੰਨੋਂ ਕੰਨ ਉਹਨਾਂ ਨੇ ਖਬਰ ਨਹੀਂ ਸਾਨੂੰ ਹੋਣ ਦਿੱਤੀ। ਹੁਣ ਕਿਰਨ ਆਪਣੇ ਫੈਸਲੇ ਤੇ ਬਹੁਤ ਦੁਖੀ ਸੀ, ਅੰਦਰ ਹੀ ਅੰਦਰ ਸ਼ਰਮਿੰਦੀ ਹੋ ਰਹੀ ਸੀ ਤੇ ਤੜਫ ਵੀ ਰਹੀ ਸੀ ਕਿ ਕੀ ਮਿਲਿਆ ਪੰਦਰਾਂ ਸਾਲ ਦੀ ਸੇਵਾ ਕਰਕੇ, ਅਸਲੀ ਮਾਲ ਤਾਂ ਉਹ ਸਾਰਾ ਲੈ ਕੇ ਚਲੇ ਗਏ, ਪਰ ਹੁਣ ਤਾਂ ਪੂਰੇ ਪਿੰਡ ਦੇ ਸਾਹਮਣੇ ਉਹਨੇ ਜਾਇਦਾਦ ਲੈ ਲਈ ਸੀ, ਦੁਬਾਰਾ ਮੂੰਹ ਖੋਲ੍ਹ ਕੇ ਕਿਵੇਂ ਸਾਰਿਆਂ ਦੇ ਸਾਹਮਣੇ ਬੇਇੱਜ਼ਤ ਹੁੰਦੀ, ਇਸ ਲਈ ਖਾ ਜਾਣ ਵਾਲੀਆਂ ਨਜ਼ਰਾਂ ਨਾਲ ਆਪਣੇ ਸੱਸ ਸਹੁਰੇ ਨੂੰ ਵੇਖ ਰਹੀ ਸੀ। ਸੋ ਦੋਸਤੋ, ਕਦੀ ਪੈਸਿਆਂ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਿਆ ਜਾ ਸਕਦਾ। ਅਕਸਰ ਪੈਸੇ ਵਾਲਿਆਂ ਦੇ ਕੋਲ ਦਿਲ ਨਹੀਂ ਹੁੰਦਾ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਇੱਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।